ਕਿੱਸਾ ਮਿਰਜ਼ਾ ਸਾਹਿਬਾ। ਇਸ ਐਪੀਸੋਡ ਦੇ ਵਿੱਚ POSU-NAMA ਚੈਨਲ ਤੇ ਅੱਜ ਆਪਾਂ ਗੱਲ ਕਰਾਂਗੇ ਸਾਹਿਬਾ ਦੀ ਖੂਬਸੂਰਤੀ ਬਾਰੇ। ਮਿਰਜ਼ਾ ਸਾਹਿਬਾ ਕਿਸ ਤਰ੍ਹਾਂ ਮਿਲੇ ਔਰ ਕਿਸ ਤਰ੍ਹਾਂ ਉਹਨਾਂ ਦੋਹਾਂ ਦੀ ਜ਼ਿੰਦਗੀ ਦਾ ਅੰਤ ਹੋਇਆ ਔਰ ਉਹਨਾਂ ਦੀ ਮੁਹੱਬਤ ਦੀ ਕਹਾਣੀ ਕਿਸ ਤਰ੍ਹਾਂ ਅਧੂਰੀ ਰਹਿ ਗਈ। ਅੱਜ ਜਿਸ ਜੰਡ ਹੇਠ ਮਿਰਜ਼ੇ ਨੂੰ ਵੱਢਿਆ ਸੀ, ਉਹ ਜੰਡ ਅੱਜ ਵੀ ਬਰਕਰਾਰ ਹੈ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਮਿਰਜ਼ਾ ਸਾਹਿਬਾ, ਇਹ ਕਿੱਸੇ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ। ਇਹਨਾਂ ਕਿੱਸਿਆਂ ਨੂੰ ਲੈ ਕੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਬੜੇ ਨਾਟਕ ਹੋਏ ਨੇ, ਬੜੇ ਫੁੱਲ ਲੈਂਥ ਪਲੇ ਹੋਏ ਨੇ, ਬਹੁਤ ਸਾਰੇ ਲਾਈਟ ਐਂਡ ਸਾਊਂਡਸ ਇਸ ਨਾਮ ਤੇ ਹੋਏ ਨੇ ਔਰ ਫਿਲਮਾਂ ਦੇ ਵਿੱਚ ਜਿੰਨਾ ਕੁਝ ਵੀ ਦਿਖਾਇਆ ਗਿਆ, ਉਹ ਕਿਤੇ ਨਾ ਕਿਤੇ ਉਹਨਾਂ ਦੋਹਾਂ ਦੀ ਜ਼ਿੰਦਗੀ ਨੂੰ ਔਰ ਉਸ ਸਮੇਂ ਦੇ ਵਾਤਾਵਰਣ ਨੂੰ ਦਰਸਾਉਂਦੀਆਂ ਨਜ਼ਰ ਆ ਰਹੀਆਂ ਨੇ। ਮਿਰਜ਼ਾ ਸਾਹਿਬਾ ਦਾ ਆਪਸ ਵਿੱਚ ਹੀ ਅਸਲ ਵਿੱਚ ਰਿਸ਼ਤਾ ਕੀ ਸੀ ਔਰ ਸਾਹਿਬਾ ਦੀ ਖੂਬਸੂਰਤੀ ਤੋਂ ਪ੍ਰਭਾਵਿਤ ਮਿਰਜ਼ਾ ਕਿਵੇਂ ਹੋਇਆ? ਔਰ ਵੱਡੀ ਗੱਲ ਇਹ ਹੈ ਕਿ ਸਾਹਿਬਾ ਜਦੋਂ ਘਰੋਂ ਬਾਹਰ ਨਿਕਲਦੀ ਸੀ ਤਾਂ ਲੋਕ ਉਸ ਦੀ ਖੂਬਸੂਰਤੀ ਨੂੰ ਵੇਖਦੇ ਹੋਏ ਆਪਣਾ ਕੰਮਕਾਜ ਹੀ ਭੁੱਲ ਜਾਂਦੇ ਸੀ। ਔਰ ਇਹਨਾਂ ਦੋਹਾਂ ਦੇ ਪਿਆਰ ਤੇ ਮੁਹੱਬਤ ਦੇ ਕਿੱਸੇ ਜਦੋਂ ਗਲੀ-ਗਲੀ ਚਰਚਾ ਦਾ ਵਿਸ਼ਾ ਬਣੇ ਤਾਂ ਫਿਰ ਪਰਿਵਾਰਕ ਮੈਂਬਰ ਕਿਸ ਤਰ੍ਹਾਂ ਆਪੇ ਚੋਂ ਬਾਹਰ ਆਏ ਔਰ ਕੌਣ ਸ਼ਖਸ ਸੀ ਜੋ ਇਹਨਾਂ ਦੇ ਮੁਹੱਬਤ ਨੂੰ ਵੇਖ ਕੇ ਖੁਸ਼ ਨਹੀਂ ਸੀ? ਆਪਾਂ ਕਰਦੇ ਹਾਂ ਪੂਰੀ ਗੱਲਬਾਤ। ਪੰਜਾਬ ਦੀਆਂ ਚਾਰ ਪ੍ਰਸਿੱਧ ਪ੍ਰੀਤ ਕਹਾਣੀਆਂ ਵਿੱਚੋਂ ਮਿਰਜ਼ਾ ਸਾਹਿਬਾ ਦੀ ਕਹਾਣੀ ਵੀ ਇੱਕ ਪ੍ਰਸਿੱਧ ਹੈ। ਇਹਨਾਂ ਤੋਂ ਇਲਾਵਾ ਹੀਰ ਰਾਂਝਾ, ਸੱਸੀ ਪੁੰਨੂ, ਸੋਹਣੀ ਮਹੀਵਾਲ ਤੇ ਹੋਰ ਕੁਝ ਇੱਕ ਪ੍ਰੀਤ ਕਹਾਣੀਆਂ, ਪਰ ਸਭ ਤੋਂ ਜ਼ਿਆਦਾ ਕਹਾਣੀ ਦੇ ਉੱਪਰ ਜੇ ਨਜ਼ਰ ਜਾਂਦੀ ਹੈ ਤਾਂ ਉਹ ਹੈ ਮਿਰਜ਼ਾ ਸਾਹਿਬਾ। ਦੱਸਿਆ ਜਾ ਰਿਹਾ ਕਿ ਇਸ ਕਹਾਣੀ ਤੇ ਅਨੇਕ ਕਿੱਸੇ ਅਤੇ ਅਨੇਕ ਪ੍ਰਸੰਗ ਲਿਖੇ ਜਾ ਚੁੱਕੇ ਨੇ, ਲੇਕਿਨ ਸਭ ਤੋਂ ਪ੍ਰਸਿੱਧ ਪੀਲੂ ਦਾ ਕਿੱਸਾ ਜਿਹੜਾ ਹੈ ਉਹ ਮਸ਼ਹੂਰ ਹੋਇਆ ਹੈ। ਪੰਜਾਬੀ ਗੱਭਰੂਆਂ ਦੀਆਂ ਢਾਣੀਆਂ ਦੇ ਵਿੱਚ ਜਦੋਂ ਕੋਈ ਕਿੱਸੇ ਦਾ ਜ਼ਿਕਰ ਕੀਤਾ ਜਾਂਦਾ ਹੈ, ਆਸ਼ਿਕ ਮਿਜਾਜ਼ ਦਾ ਜ਼ਿਕਰ ਕੀਤਾ ਜਾਂਦਾ ਹੈ, ਤਾਂ ਉਹਨਾਂ ਕਿੱਸਿਆਂ ਦੇ ਵਿੱਚੋਂ ਇਹ ਵੀ ਇੱਕ ਕਿੱਸਾ ਹੈ ਜਿਸ ਨੂੰ ਲੋਕ ਬੜੀ ਖੂਬਸੂਰਤੀ ਦੇ ਨਾਲ ਸੁਣਦੇ ਨੇ। ਔਰ ਉਸ ਵੇਲਾ ਉਸ ਵੇਲਾ ਕਿਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸੀ, ਕਿਵੇਂ ਆ ਰਾਂਝਿਆ, ਤਾਂ ਅੱਗੋਂ ਅਗਲਾ ਹੁੱਬ ਕੇ ਜਵਾਬ ਦਿੰਦਾ, ਰਾਂਝਾ ਤਾਂ ਐਵੇਂ ਡੰਗਰ ਹੀ ਡੰਗਰ ਚਾਰਦਾ ਰਿਹਾ, ਰਾਂਝਾ ਨਹੀਂ ਮੈਂ ਤਾਂ ਮਿਰਜ਼ਾ ਹਾਂ ਮਿਰਜ਼ਾ। ਮਤਲਬ ਉਹ ਵੀ ਉਸ ਦਾ ਜਵਾਬ ਦਿੰਦਾ ਉਸੇ ਤਰ੍ਹਾਂ ਹੀ, ਕਿਉਂਕਿ ਰਾਂਝੇ ਨੂੰ ਹੀਰ ਇਸ ਕਰਕੇ ਪਿਆਰ ਕਰਨ ਲੱਗ ਪਈ ਸੀ ਕਿ ਉਹ ਉਹਦੀਆਂ ਮੱਝੀਆਂ ਚਾਰਦਾ ਸੀ ਤੇ ਵੰਝਲੀ ਵਜਾਉਂਦਾ ਸੀ। ਤਾਂ ਉਹ ਕਹਿੰਦਾ ਭਾਈ ਮੈਂ ਰਾਂਝਾ ਨਹੀਂ ਜਿਹਨੇ ਸਾਰੀ ਉਮਰ ਡੰਗਰ ਚਰਾਉਣ 'ਚ ਹੀ ਲਾਤੀ ਹੈ, ਮੈਂ ਤਾਂ ਮਿਰਜ਼ਾ ਆ ਮਿਰਜ਼ਾ। ਇਹ ਫਕਰ ਨਾਲ ਲੋਕ ਆਪਣੇ ਆਪ ਨੂੰ ਮਿਰਜ਼ੇ ਦੇ ਨਾਮ ਤੋਂ ਜਾਣਦੇ ਨੇ। ਸਾਰੇ ਵਿਦਵਾਨਾਂ ਦਾ ਮੰਨਣਾ ਹੈ ਕਿ ਪੀਲੂ ਪਿੰਡ ਵੈਰੋਵਾਲ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ ਦਾ ਮੁਸਲਮਾਨ ਜੱਟ ਸੀ, ਜਿਸ ਦਾ ਜਨਮ ਪੰਦਰਾਂ ਸੌ ਅੱਸੀ ਈਸਵੀ ਵਿੱਚ ਹੋਇਆ ਅਤੇ ਪਚਾਨਵੇਂ ਸਾਲ ਦੀ ਉਮਰ ਭੋਗ ਕੇ ਸੋਲਾਂ ਸੌ ਪਚੱਤਰ ਦੇ ਵਿੱਚ ਚਕਵਾਲ ਦੇ ਪਿੰਡ ਮਹਿਰੂ ਪੀਲੂ ਵਿਖੇ ਉਸ ਦਾ ਦੇਹਾਂਤ ਹੋ ਗਿਆ। ਉਹ ਬਾਦਸ਼ਾਹ ਜਹਾਂਗੀਰ, ਜਿਸ ਦਾ ਸਮਾਂ ਦੱਸਿਆ ਜਾਂਦਾ ਪੰਦਰਾਂ ਸੌ ਉਣਹੱਤਰ ਤੋਂ ਸੋਲਾਂ ਸੌ ਸਤਾਈ ਦੇ ਅੰਤਰਲੇ ਅਤੇ ਸ਼ਾਹਜਹਾਨ ਪੰਦਰਾਂ ਸੌ ਬਾਨਵੇਂ ਤੋਂ ਸੋਲਾਂ ਸੌ ਛਿਆਹਠ ਦੇ ਮੁੱਢਲੇ ਸਮੇਂ ਦੇ ਵਿੱਚ ਹੋਇਆ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਛੇ ਦੀ ਸੰਗਤ ਕਰਨ ਦਾ ਉਹਨਾਂ ਨੂੰ ਮਾਣ ਪ੍ਰਾਪਤ ਸੀ। ਮਿਰਜ਼ਾ ਖਾਨ ਦਾਨਾਬਾਦ ਦੇ ਖਰਲ ਸਰਦਾਰ ਬਿੰਜਲ ਦਾ ਪੁੱਤਰ ਸੀ ਅਤੇ ਸਾਹਿਬਾ ਖੀਵਾ ਸਰਦਾਰ ਮਾਨੀ ਖਾਨ ਦੀ ਧੀ ਮਿਰਜ਼ੇ ਦੇ ਹਾਣ ਦੀ ਸੀ। ਸਾਹਿਬਾ ਮਿਰਜ਼ੇ ਦੇ ਮਾਮੇ ਦੀ ਧੀ ਸੀ ਅਤੇ ਮਿਰਜ਼ਾ ਸਾਹਿਬਾ ਦੇ ਰਿਸ਼ਤੇ ਦੇ ਵਿੱਚੋਂ ਭੈਣ ਭਰਾ ਦਾ ਹੀ ਰਿਸ਼ਤਾ ਜਿਹੜਾ ਦੋਹਾਂ ਦਾ ਬਣਦਾ ਸੀ। ਮਿਰਜ਼ੇ ਨੂੰ ਸਾਹਿਬਾ ਦੇ ਘਰ ਰਹਿਣ ਦੀ ਗਰਜ ਨਾਲ ਭੇਜਿਆ ਗਿਆ ਸੀ। ਇਸ ਤਰ੍ਹਾਂ ਦੋਨੇ ਬਚਪਨ ਤੋਂ ਇਕੱਠੇ ਪੜ੍ਹਦੇ ਰਹੇ, ਖੇਡਦੇ ਰਹੇ। ਸਾਹਿਬਾ ਦੀ ਖੂਬਸੂਰਤੀ ਨੂੰ ਬਿਆਨ ਕਰਦਾ ਪੀਲੂ ਆਪਣੀ ਇੱਕ ਕਵਿਤਾ ਦੇ ਵਿੱਚ ਲਿਖਦਾ ਹੈ ਕਿ ਸਾਹਿਬਾ ਗਈ ਤੇਲ ਨੂੰ, ਗਈ ਪੰਸਾਰੀ ਦੀ ਹੱਟ, ਫੜ ਨਾ ਜਾਣੇ ਤੱਕੜੀ, ਹਾੜ ਨਾ ਜਾਣੇ ਵੱਟ। ਤੇਲ ਭੁਲਾਵੇ ਭੁੱਲਾ ਬਾਣੀਆਂ, ਦਿੱਤਾ ਸ਼ੈਤ ਉਲਟ, ਵਣਜ ਗਵਾ ਲੈ ਬਾਣੀਆਂ, ਬਲਦ ਗਵਾ ਲੈ ਜੱਟ। ਮਿਰਜ਼ਾ ਸਾਹਿਬਾ ਨਾਲੋਂ ਉਮਰ ਦੇ ਵਿੱਚ ਥੋੜਾ ਵੱਡਾ ਸੀ। ਮਸੀਤ ਵਿੱਚ ਪੜ੍ਹਦਿਆਂ ਉਹਨਾਂ ਦਾ ਆਪਸ ਵਿੱਚ ਪਿਆਰ ਹੋ ਗਿਆ। ਪੀਲੂ ਲਿਖਦਾ ਹੈ ਕਿ ਸਾਹਿਬਾ ਪੜ੍ਹੇ ਪੱਟੀਆਂ, ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤਾਂ ਲੱਗੀਆਂ ਜਾਣੇ ਕੁੱਲ ਜਹਾਨ। ਕਹਿੰਦੇ ਆ ਕਿ ਜਦੋਂ ਕਿਸੇ ਨਾਲ ਕਿਸੇ ਦੀ ਮੁਹੱਬਤ ਹੁੰਦੀ ਹੈ, ਮੁਹੱਬਤ ਕਰਨ ਵਾਲਿਆਂ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂ ਹੈ। ਮੁਹੱਬਤ ਦੀ ਮਿੱਠੀ ਤੇ ਸੋਹਣੀ ਖੁਸ਼ਬੂ ਚਾਰੇ ਪਾਸੇ ਹੋਣੀ ਸੁਭਾਵਿਕ ਹੁੰਦੀ ਹੈ ਔਰ ਉਹਨਾਂ ਦਾ ਪਿਆਰ ਹੌਲੀ-ਹੌਲੀ ਆਪਣੀ ਮੰਜ਼ਿਲ ਵੱਲ ਵਧਦਾ ਗਿਆ। ਸਾਹਿਬਾ ਦੀ ਮੰਗਣੀ ਕਿਸੇ ਹੋਰ ਜਗ੍ਹਾ ਤੈਅ ਕਰ ਦਿੱਤੀ ਗਈ, ਲੇਕਿਨ ਜਦੋਂ ਸਾਹਿਬਾ ਨੂੰ ਤਾਹਿਰ ਖਾਨ ਦੇ ਨਾਲ ਵਿਆਹਿਆ ਜਾਣ ਲੱਗਿਆ ਤਾਂ ਸਾਹਿਬਾ ਨੇ ਕੰਮੂ ਬ੍ਰਾਹਮਣ ਨੂੰ ਮਿਰਜ਼ੇ ਦੀ ਦੋਸਤੀ ਦਾ ਵਾਸਤਾ ਦੇ ਕੇ ਦਾਨਾਬਾਦ ਜਾਣ ਲਈ ਰਾਜ਼ੀ ਕੀਤਾ। ਉਸ ਹੱਥ ਸੁਨੇਹਾ ਭੇਜਿਆ ਕਿ ਉਹ ਆ ਕੇ ਉਸ ਦੇ ਨਾਲ ਕੀਤੇ ਕੌਲ ਨਿਭਾਏ। ਉਸੇ ਦਿਨ ਘਰ ਦੇ ਵਿੱਚ ਬਿੰਜਲ ਦੀ ਧੀ ਦਾ ਵਿਆਹ ਰਚਿਆ ਹੋਇਆ ਸੀ। ਭੈਣ ਦੀ ਵਿਦਾਈ ਤੋਂ ਪਹਿਲਾਂ ਮਿਰਜ਼ੇ ਨੇ ਜਾਣ ਦੀ ਠਾਣ ਲਈ ਤਾਂ ਸਾਰਾ ਪਰਿਵਾਰ ਉਸ ਦੀਆਂ ਮਿੰਨਤਾਂ ਤਰਲੇ ਕਰਨ ਲੱਗਿਆ। ਮਾਂ ਅਤੇ ਭੈਣ ਨੇ ਵਾਸਤੇ ਪਾਏ ਅਤੇ ਇਤਿਹਾਸ ਦੇ ਹਵਾਲੇ ਦੇ ਕੇ ਉਸ ਨੂੰ ਸਮਝਾਇਆ। ਪੀਲੂ ਦੇ ਕਿੱਸੇ ਅਨੁਸਾਰ ਮਿਰਜ਼ੇ ਦਾ ਪਿਓ ਪੁੱਤਰ ਨੂੰ ਸਮਝਾਇਆ ਹੋਇਆ ਕਹਿੰਦਾ ਹੈ ਕਿ ਪੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ, ਇਹ ਹੱਸ ਹੱਸ ਲਾਉਂਦੀਆਂ ਯਾਰੀਆਂ ਤੇ ਰੋ ਰੋ ਦਿੰਦੀਆਂ ਦੱਸ। ਬੜਾ ਸੁਣਿਆ ਇਹ ਗੀਤ, ਬਹੁਤ ਸੁਣਿਆ, ਪਰ ਇਸ਼ਕ ਦੀ ਰੀਤ ਅਨੁਸਾਰ ਮਿਰਜ਼ਾ ਨਾ ਟਲਿਆ ਅਤੇ ਆਪਣੀ ਬੱਕੀ ਤੇ ਸਵਾਰ ਹੋ ਖੀਵੇ ਦੇ ਪਿੰਡ ਜਾ ਪਹੁੰਚਿਆ। ਬੀਬੋ ਦੀ ਮਦਦ ਮੰਗੀ, ਜਿਸ ਤੋਂ ਇੱਕ ਰੱਸੀ ਦੀ ਪੌੜੀ ਬਣਾਈ ਤੇ ਉਹ ਉਸ ਦੀ ਪਿੱਠ ਤੇ ਜਾ ਬੈਠਾ। ਮਿਰਜ਼ਾ ਸਾਹਿਬਾ ਨੂੰ ਕੱਢ ਕੇ ਲੈ ਜਾਂਦਾ ਹੈ, ਲੇਕਿਨ ਰਸਤੇ ਦੇ ਵਿੱਚ ਜਦੋਂ ਉਹ ਇੱਕ ਜੰਡ ਦੀ ਛਾਂ ਆਰਾਮ ਕਰ ਰਹੇ ਹੁੰਦੇ ਨੇ, ਮਿਰਜ਼ਾ ਸੌਂ ਜਾਂਦਾ ਹੈ ਤੇ ਸਾਹਿਬਾ ਨੂੰ ਪਿੱਛਾ ਕਰ ਰਹੇ ਆਪਣੇ ਭਰਾ ਦਿਖਾਈ ਦਿੰਦੇ ਨੇ। ਉਹ ਖੂਨ ਖਰਾਬੇ ਤੋਂ ਬਚਣ ਦੇ ਮੰਤਵ ਨਾਲ ਮਿਰਜ਼ੇ ਦੀਆਂ ਕਾਨੀਆਂ ਤੋੜ ਦਿੰਦੀ ਹੈ। ਉਹ ਜਾਣਦੀ ਹੈ ਕਿ ਮਿਰਜ਼ੇ ਦਾ ਨਿਸ਼ਾਨਾ ਖਾਲੀ ਨਹੀਂ ਜਾਂਦਾ ਅਤੇ ਜੇਕਰ ਮਿਰਜ਼ਾ ਨਿਸ਼ਾਨਾ ਲਗਾ ਦੇਵੇ ਤਾਂ ਉਸ ਦਾ ਭਰਾ ਵੀ ਉਸ ਨਿਸ਼ਾਨੇ ਦਾ ਸ਼ਿਕਾਰ ਹੋ ਕੇ ਮਰ ਜਾਵੇਗਾ। ਅਤੇ ਉਸ ਦੇ ਨਾਲ ਉਸ ਨੂੰ ਭਰਮ ਸੀ ਕਿ ਉਸ ਦੇ ਮਿੰਨਤ ਤਰਲੇ ਸੁਣ ਕੇ ਕਿਤੇ ਨਾ ਕਿਤੇ ਮਿਰਜ਼ੇ ਤੇ ਤਰਸ ਖਾ ਲੈਣਗੇ ਤਾਂ ਉਸ ਨੂੰ ਮਾਫ ਕਰ ਦੇਣਗੇ। ਲੇਕਿਨ ਉਸ ਦੀ ਸੋਚ ਦੇ ਉਲਟ ਉਸ ਦੇ ਭਰਾ ਮਿਰਜ਼ੇ ਤੇ ਹਮਲਾ ਕਰ ਦਿੰਦੇ ਨੇ, ਉਸ ਨੂੰ ਮਾਰ ਦਿੰਦੇ ਨੇ। ਸਾਹਿਬਾ ਇਹ ਬਰਦਾਸ਼ਤ ਨਹੀਂ ਕਰ ਸਕਦੀ ਅਤੇ ਤਲਵਾਰ ਮਾਰ ਕੇ ਖੁਦਕੁਸ਼ੀ ਕਰ ਲੈਂਦੀ ਹੈ। ਸਾਡਾ ਪੁਰਾਤਨ ਸਾਹਿਤ ਜ਼ਿਆਦਾਤਰ ਅਤਕਥਨੀਆਂ ਨਾਲ ਭਰਪੂਰ ਹੈ। ਹੀਰ ਦੇ ਕਿੱਸੇ ਵਿੱਚ ਵਾਰਿਸ ਸ਼ਾਹ ਨੇ ਹੀਰ ਦੀ ਸੱਠ ਅਤੇ ਦਮੋਦਰ ਦੇ ਤਿੰਨ ਸੌ ਸੱਠ ਸਹੇਲੀਆਂ ਦੱਸੀਆਂ ਨੇ, ਜੋ ਕਿ ਹਜ਼ਮ ਕਰਨਾ ਕਠਿਨ ਜਾਪਦਾ ਹੈ। ਇਸੇ ਤਰ੍ਹਾਂ ਪੀਲੂ ਨੇ ਵੀ ਮਿਰਜ਼ੇ ਦੇ ਭੱਥੇ ਵਿੱਚ ਤਿੰਨ ਸੌ ਤੀਰ ਦੱਸੇ ਨੇ, ਜੋ ਅਸੰਭਵ ਹੈ। ਤ੍ਰੈ ਸੌ ਸੱਠ ਕਾਨੀ ਮੈਂ ਤਰਕਸ਼ੀ ਦੇਵਾਂ ਸਾਲਿਆਂ ਦੇ ਵੰਡ, ਇਸ ਤਰ੍ਹਾਂ ਦਾ ਜ਼ਿਕਰ ਵੀ ਪੀਲੂ ਨੇ ਆਪਣੇ ਕਿੱਸੇ ਵਿੱਚ ਕੀਤਾ ਹੈ। ਔਰ ਸੋ ਦੋਸਤੋ, ਉਹ ਜੰਡ ਅੱਜ ਵੀ ਸਾਨੂੰ ਕਈ ਵਾਰ ਵੀਡੀਓ ਤੇ ਦੇਖਣ ਨੂੰ ਮਿਲਦਾ ਹੈ। ਮਿਰਜ਼ਾ ਸਾਹਿਬਾ ਦੀਆਂ ਬਣੀਆਂ ਮਜ਼ਾਰਾਂ, ਉਸ ਦੇ ਉੱਪਰ ਚੱਲ ਰਹੀ ਤਿਆਰੀ ਅਸੀਂ ਕਈ ਵਾਰ ਇਸ ਵੀਡੀਓ ਵਿੱਚ ਦੇਖ ਚੁੱਕੇ ਹਾਂ। ਉਹ ਜੰਡ ਜਿਸ ਦੇ ਉੱਪਰ ਲਿਖਿਆ ਵੀ ਕਿ ਇਹ ਉਹ ਜੰਡ ਹੈ ਜਿੱਥੇ ਮਿਰਜ਼ੇ ਨੂੰ ਆਖਰੀ ਵਾਰ ਜਿਹੜਾ ਹੈ ਉਹ ਵੇਖਿਆ ਗਿਆ ਤੇ ਸਾਹਿਬਾ ਦੇ ਭਰਾਵਾਂ ਨੇ ਉਸ ਨੂੰ ਇਸੇ ਹੀ ਜੰਡ ਦੇ ਨੀਚੇ ਮਾਰ ਮੁਕਾਇਆ ਸੀ। ਸੋ ਦੋਸਤੋ, ਇਹਨਾਂ ਦੇ ਕਿੱਸੇ ਜਿਹੜੇ ਨੇ ਬਾਕੀ, ਉਹ ਵੀ ਜਲਦੀ ਅਸੀਂ POSU-NAMA ਤੇ ਆਪ ਦੇ ਰੂਬਰੂ ਕਰਾਂਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।